ਆ ਗਾਵੀ, ਨਿਕਲ ਬਾਹਰ ਇਹਦਾ।
ਕੁੜੇ, ਆਹ ਤੇ ਦੇਖ ਕੁੜੀਏ, ਮਾਸੀ ਲੱਗਦੀ ਹੈ ਤੇਰੀ ਮੈਨੂੰ। ਆਹ ਕਾਹਦਾ ਰੌਲਾ ਪਾਇਆ ਹੋਇਆ ਮੰਮੀ ਨੇ? ਕਿਵੇਂ ਗੈਵੀ ਗੈਵੀ ਕਰਕੇ ਚੀਕ ਚਿਹਾੜਾ ਪਾਇਆ ਹੋਇਆ।
ਭੈਣ, ਇਹ ਵੀ ਤੈਨੂੰ ਬਹੁਤ ਤੰਗ ਕਰਦੀ ਆ ਨਾ। ਗੈਵੀ ਨੂੰ ਤਾਂ ਮੈਂ ਮਗਰੋਂ ਪੁੱਛੂ, ਪਹਿਲਾਂ ਤਾਂ ਇਹਦੀ ਗੁੱਤਨੀ ਕੱਟਦੀ ਆ।
ਰਹਿਣ ਦੇ, ਆਪਾਂ ਬਹਿ ਕੇ ਗੱਲ ਕਰ ਲਾਂਗੇ, ਇੰਨਾ ਗੁੱਸਾ ਨਾ ਕਰ ਤੂੰ।
ਗੈਵੀ, ਨਿਕਲ ਬਾਹਰ।
ਨਾ ਤੁਸੀਂ ਅਸਮਾਨ ਸਿਰ ਤੇ ਚੱਕਿਆ ਹੋਇਆ, ਕੀ ਹੋ ਗਿਆ? ਐ ਇਕੱਠ ਕਰੀ ਬੈਠੇ ਆ ਤੁਸੀਂ?
ਐ ਮਾਂ ਦੇ ਤੇ ਮੇਰੀ ਗੱਲ ਸੁਣ ਲੈ ਕਸਮਾਰ ਕੇ, ਅੱਜ ਮੈਂ ਤੇਰੀ ਗੁੱਤਨੀ ਘੁਮਾ ਦੇਣੀ ਆ।
ਆਹ ਕੀ ਬੋਲੀ ਜਾਂਦੇ ਆ ਮੰਮੀ ਤੁਸੀਂ? ਆ ਕੀ ਗੱਲ ਮੰਮੀ, ਆ ਤੁਹਾਡੇ ਮੂੰਹ 'ਚ ਇੰਨਾ ਮੁਸ਼ਕ ਜਿਹਾ ਆਉਂਦਾ, ਤੁਸੀਂ ਬਰਸ਼ ਨਹੀਂ ਕੀਤਾ?
ਮੈਂ ਮੈਂ ਬੁਰਸ਼ ਕੀਤਾ। ਤਾ ਤਾਰਾ ਤਾਰਾ।
ਚੱਲ ਭੈਣ, ਅੰਦਰ ਚੱਲ ਕੇ ਗੱਲ ਕਰਦੇ।
ਸੀਮਤ ਦੀ ਫੇਸ ਤੇ ਆ ਕੇ ਤਾਰਾ।
ਗੈਵੀ, ਆ ਕੀ ਹੋ ਗਿਆ ਤੁਹਾਡੀ ਬੁੜੀ ਨੂੰ? ਇਹ ਤਾਂ ਆਏ ਆ ਜਿਵੇਂ ਟੱਲੀ ਹੋਈ ਫਿਰਦੀ ਹੁੰਦੀ ਆ।
ਇਹਨੂੰ ਬੰਨ ਕੇ ਰੱਖਿਆ ਕਰੋ, ਇਹ ਖੁੱਲੀ ਛੱਡੀ ਠੀਕ ਨਹੀਂ ਹੈਗੀ।
ਨਾ ਇਹੀ ਜੀ ਇਹਦੀ ਹਾਲਤ ਤਾਂ ਤੁਹਾਡੇ ਤੋਂ ਦਵਾਈ ਨਹੀਂ ਦਵਾ ਹੁੰਦੀ ਇਹਨੂੰ? ਭੂਆ, ਸਾਰਾ ਕੁਝ ਕਰੀ ਜਾਂਦੇ ਆ, ਪਰ ਫਿਰ ਵੀ ਪਤਾ ਨਹੀਂ ਇਹਨੂੰ ਕੀ ਹੋਈ ਜਾਂਦਾ। ਟੈਸਟ ਵੀ ਕਰਵਾਏ ਨੇ, ਹੁਣ ਇਹਨਾਂ ਨੂੰ ਫੋਨ ਕਰਦੀ ਆ ਵੀ ਡਾਕਟਰ ਨੂੰ ਨਾਲ ਲੈ ਕੇ ਆ ਜਾਓ।
ਆ ਤੁਸੀਂ ਦੇਖੋ ਮੇਰੀ ਮਾਂ ਨੂੰ ਕੀ ਤਕਲੀਫ ਹੈ। ਇਹਦੀ ਹਾਲਤ ਤਾਂ ਦਿਨ ਬ ਦਿਨ ਨਿੱਘਰਦੀ ਜਾਂਦੀ ਆ। ਉਹ ਇਹਨੂੰ ਦੇਖ ਕੇ ਤਾਂ ਮੈਂ ਤੇ ਗਏ ਵੀ ਅੱਧੇ ਬਿਮਾਰ ਹੋਏ ਪਏ ਆ। ਆ ਤੁਸੀਂ ਇਹ ਰੁੱਗ ਭਰ ਕੇ ਟੈਸਟਾਂ ਦਾ ਤਾਂ ਕਰਾ ਲਿਆ, ਉਹ ਪਰ ਇਹਨੂੰ ਤਕਲੀਫ ਕੀ ਆ, ਉਹ ਤਾਂ ਸਾਨੂੰ ਦੱਸੋ।
ਤਕਲੀਫ ਤਾਂ ਇਹਨਾਂ ਨੂੰ ਕਾਫੀ ਵੱਡੀ ਆ, ਪਰ ਮੈਂ ਹੈਰਾਨ ਆ ਵੀ ਇਹਨਾਂ ਨੂੰ ਇਹ ਬਿਮਾਰੀ ਲੱਗੀ ਕਿਵੇਂ?
ਹਾਏ ਹਾਏ, ਕੋਈ ਲਾਇਲਾਜ ਬਿਮਾਰੀ ਲੱਗ ਗਈ ਇਹਨਾਂ ਨੂੰ।
ਮੇਰੀ ਭੈਣ ਤਾਂ ਨਾ ਲਾਪਰਵਾਹ ਬਹੁਤ ਆ, ਇਹ ਆਪਣਾ ਖਿਆਲ ਕਿੱਥੋਂ ਰੱਖਦੇ ਆ?
ਮੇਰੀ ਮਾਂ ਦੇ ਕਰਮਾਂ 'ਚ ਸੁੱਖ ਕਿੱਥੇ? ਵੀਰਾ ਵਿਆਹਿਆ ਸੀ, ਸੋਚਿਆ ਸੀ ਭਾਬੀ ਆਊਗੀ, ਮਾਂ ਦੀ ਸਾਂਭ ਸੰਭਾਲ ਕਰੂਗੀ, ਪਰ ਇਹਨੇ ਮੇਰੀ ਮਾਂ ਦਾ ਕੀ ਦੇਖਣਾ ਜਾਂ ਦੁੱਖ ਦਾ ਸੁੱਖ ਦਾ, ਇਹਦੇ ਤਾਂ ਆਪਦੇ ਹੀ ਅਸ਼ਨੇ ਪਸ਼ਨੇ ਲੋਟ ਆਉਂਦੇ ਹੈਗੇ।
ਰਹਿਣ ਦੋ ਦੀਦੀ, ਤੁਸੀਂ ਸਾਡੇ ਮੂਹਰੇ ਮੇਰੀ ਭੈਣ ਦੀ ਬੁਰਾਈ ਕਰੀ ਜਾਂਦੇ ਹੋ। ਉਹ ਤਾਂ ਤੁਹਾਡੇ ਟੱਬਰ ਨੂੰ ਸਾਂਭਦੀ ਮਰ ਗਈ, ਉਹਦੇ ਪੱਲੇ ਵਿਚਾਰੀ ਦੇ ਜੱਸ ਕਿੱਥੇ?
ਹੋਰ ਕੀ, ਇਹਦੀ ਮਾਂ ਦਾ ਧਿਆਨ ਰੱਖਦੀ ਰੱਖਦੀ ਸਾਡੀ ਦੀਦੀ ਅੱਧੀ ਰਹਿ ਗਈ।
ਤੁਸੀਂ ਹੁਣ ਆਹ ਰੌਲਾ ਗੋਲਾ ਛੱਡੋ। ਡਾਕਟਰ ਸਾਹਿਬ, ਤੁਸੀਂ ਦੱਸੋ ਸਾਡੀ ਮਾਸੀ ਨੂੰ ਬਿਮਾਰੀ ਕੀ ਹੈ?
ਇਹਨਾਂ ਨੂੰ ਤਾਂ ਬਹੁਤ ਸੀਰੀਅਸ ਬਿਮਾਰੀ ਆ, ਇਹਨਾਂ ਦਾ ਲੀਵਰ ਡੈਮੇਜ ਹੋ ਗਿਆ।
ਹੈ ਲੀਵਰ? ਹਾਏ ਹਾਏ ਮੰਮੀ, ਕੀ ਹੋ ਗਿਆ ਤੈਨੂੰ? ਹਾਏ ਹਾਏ, ਮੇਰੀ ਮਾਂ ਨੂੰ ਕੀ ਹੋ ਗਿਆ?
ਇਹ ਚੰਦਰੀ ਬਿਮਾਰੀ ਤੂੰ ਕਿੱਥੋਂ ਲਾ ਲਈ?
ਇੰਨੀ ਹਾਨੀ ਤਾਂ ਭੂਆ ਦਾ ਅੰਤ ਨੇੜੇ ਆ ਗਿਆ।
ਮੈਂ ਤਾਂ ਆਪ ਇਸ ਗੱਲੋਂ ਹੈਰਾਨ ਆ ਵੀ ਆ ਸਾਡੀ ਮੰਮੀ ਐਡੀ ਵੱਡੀ ਬਿਮਾਰੀ ਲਾਈ ਬੈਠੀ ਆ।
ਡਾਕਟਰ ਸਾਹਿਬ, ਇਹਨਾਂ ਦੀ ਜਾਨ ਨੂੰ ਕੋਈ ਖਤਰਾ ਤਾਂ ਨਹੀਂ?
ਹਾਂਜੀ, ਕਿਉਂ ਨਹੀਂ ਹੈਗਾ ਖਤਰਾ ਤਾਂ ਪੂਰਾ, ਕਿਸੇ ਸਮੇਂ ਵੀ ਕੁਝ ਵੀ ਹੋ ਸਕਦਾ।
ਪਰ ਡਾਕਟਰ ਸਾਹਿਬ, ਇਹਨਾਂ ਨੂੰ ਇੰਨੀ ਮਾੜੀ ਬਿਮਾਰੀ ਲੱਗ ਕਿਵੇਂ ਗਈ?
ਇਸੇ ਗੱਲ ਦਾ ਤਾਂ ਮੈਂ ਹੈਰਾਨ ਆ।
ਡਾਕਟਰ ਸਾਹਿਬ, ਪਰ ਜਿਹੜੀ ਇਹਨਾਂ ਨੂੰ ਬਿਮਾਰੀ ਲੱਗੀ ਹੈ, ਇਹ ਤਾਂ ਦਾਰੂ ਪੀਣ ਵਾਲੇ ਨੂੰ ਨਹੀਂ ਲੱਗਦੀ।
ਮੈਨੂੰ ਕਹਿੰਦੇ ਹੋਏ ਸ਼ਰਮ ਹੀ ਆ ਰਹੀ ਆ ਕਿ ਇਹਨਾਂ ਦਾ ਜਿਹੜਾ ਲੀਵਰ ਡੈਮੇਜ ਹੋਇਆ, ਉਹ ਸ਼ਰਾਬ ਪੀਣ ਕਰਕੇ ਹੀ ਹੋਇਆ।
ਹਾਏ, ਸ਼ਰਾਬ ਪੀਣ ਕਰਕੇ?
ਨਾ ਮਾਸੀ, ਆਹੀ ਦਿਨ ਰਹਿ ਗਏ ਸੀ ਦੇਖਣ ਨੂੰ।
ਮੰਮੀ, ਹੁਣ ਮੈਂ ਤੇਰੇ ਜਮਾਈ ਨੂੰ ਕਿਵੇਂ ਰੋਕੂ? ਅਗਲਾ ਕਹੂਗਾ ਮੈਨੂੰ ਕਿਵੇਂ ਰੋਕ ਲੇਗੀ, ਤੇਰੀ ਤਾਂ ਮਾਂ ਦਾਰੂ ਪੀਂਦੀ ਆ। ਮੈਂ ਤਾਂ ਆਪਦੇ ਸਹੁਰੇ ਮੂੰਹ ਦਿਖਾਉਣ ਜੋਗੀ ਵੀ ਨਹੀਂ ਰਹੀ, ਅਗਲਾ ਮੈਨੂੰ ਮੂਹਰੇ ਧਰ ਧਰ ਕੇ ਦਊਗਾ।
ਤੈਨੂੰ ਹਮੇਸ਼ਾ ਆਪਦੀ ਹੋਈ ਪਈ ਰਹਿੰਦੀ ਆ ਵੀ ਤੇਰੇ ਸਹੁਰੇ ਕੀ ਕਹਿਣਗੇ, ਕੀ ਕਹਿਣਗੇ। ਆ ਤੂੰ ਮੇਰੇ ਵੱਲ ਦੇਖ, ਮੇਰੇ ਤਾਂ ਪੇਕੇ ਆਏ ਬੈਠੇ ਆ। ਆ ਭਾਬੀ ਤਾਂ ਹੁਣ ਮੈਨੂੰ ਮਿਹਣੇ ਮਾਰਿਆ ਕਰੂ ਵੀ ਤੇਰੀ ਸੱਸ ਦਾਰੂ ਪੀਂਦੀ ਆ। ਮੈਂ ਤਾਂ ਹੁਣ ਆਪਦੇ ਪੇਕੇ ਵੀ ਚੱਜ ਨਾਲ ਜਾਣ ਜੋਗੀ ਨਹੀਂ ਨਾ ਰਹੀ।
ਦੀਦੀ, ਦਿਲ ਤੇ ਨਾ ਲਓ, ਇਹ 'ਚ ਤੁਹਾਡਾ ਕੀ ਕਸੂਰ ਹੈ ਜੇ ਤੁਹਾਡੀ ਸੱਸ ਦਾਰੂ ਪੀਣ ਲੱਗ ਗਈ?
ਹਾਏ ਹਾਏ, ਆਹ ਕੋਈ ਛੋਟੀ ਗੱਲ ਹੈ? ਅਸੀਂ ਹੁਣ ਆਪਣੇ ਸ਼ਰੀਕੇ 'ਚ ਕਿਹਦਾ ਕਿਹਦਾ ਮੂੰਹ ਬੰਦ ਕਰਦੇ ਫਿਰਾਂਗੇ ਕਿ ਸਾਡੀ ਕੁੜਮਣੀ ਦਾਰੂ ਪੀਂਦੀ ਹੈ?
ਜਿਹਦਾ ਜੀ ਕਰਦਾ ਮੂੰਹ ਚੱਕ ਕੇ ਬੋਲੀ ਜਾਂਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਮੈਨੂੰ ਕਹਿੰਦਿਆਂ ਨੂੰ ਵੀ ਇਹ ਦਾਰੂ ਪੀਂਦੀ ਆ? ਡਾਕਟਰ ਸਾਹਿਬ, ਤੁਸੀਂ ਕਿਉਂ ਝੂਠ ਬੋਲਦੇ ਹੋ ਵੀ ਇਹ ਦਾਰੂ ਪੀਂਦੇ ਨੇ?
ਨਾ ਮੈਨੂੰ ਝੂਠ ਬੋਲਣ ਦੀ ਕੀ ਲੋੜ ਆ? ਆ ਜਿਹੜੀਆਂ ਰਿਪੋਰਟਾਂ ਪਈਆਂ ਨਾ, ਇਹ ਸਾਰਾ ਸੱਚ ਦੱਸਦੀਆਂ।
ਡਾਕਟਰ ਸਾਹਿਬ ਨਹੀਂ ਝੂਠ ਬੋਲਦੇ, ਭੂਆ ਤੂੰ ਝੂਠ ਬੋਲਦੀ ਆ।
ਮਾਸੀ, ਸੱਚ ਸੱਚ ਦੱਸ ਦੇ, ਕਦੋਂ ਤੋਂ ਦਾਰੂ ਪੀਣ ਲੱਗੀ ਆ?
ਤੁਹਾਡੇ ਕਹੇ ਤੇ ਇਹਨੇ ਬੇਬੇ ਨੇ ਕਿੱਥੇ ਕੋ ਦੱਸਣਾ? ਮੇਰੇ ਕੋਲ ਇੱਕ ਹੈਗਾ ਤਰੀਕਾ ਇਹਨੂੰ ਸੱਚ-ਸੱਚ ਪੁੱਛਣ ਦਾ, ਉੱਥੇ ਨਹੀਂ ਇਹ ਮੁੱਕਰ ਸਕਦੀ। ਬੇਬੇ, ਤੈਨੂੰ ਭੁੰਡਾ ਵਾਲੇ ਬਾਬੇ ਦੀ ਸਹੁੰ ਲੱਗੇ, ਸੱਚ-ਸੱਚ ਦੱਸ, ਤੂੰ ਦਾਰੂ ਕਿਵੇਂ ਪੀਣ ਲੱਗੀ?
ਹਾਏ ਹਾਏ, ਤੂੰ ਇਹ ਕਿਹਦੀ ਸਹੁੰ ਪਾਤੀ? ਹੁਣ ਤਾਂ ਮੈਨੂੰ ਸੱਚ ਬੋਲਣਾ ਹੀ ਪੈਣਾ। ਜਦ ਤੂੰ ਰੋਜ਼ ਪੀਂਦਾ ਸੀ, ਸਾਰੀ ਬੋਤਲ ਪੀ ਕੇ ਇੰਨੀ ਕੁ ਛੱਡ ਦਿੰਦਾ ਸੀ, ਮੈਂ ਵੀ ਉਹ ਰੋਜ਼ ਹੀ ਪੀ ਲੈਂਦੀ ਸੀ। ਉਹ ਪੀਂਦੇ ਪੀਂਦੇ ਮੇਰੀ ਇਹ ਆਦਤ ਬਣ ਗਈ, ਬਸ ਉਹਦੇ ਤੋਂ ਮੈਨੂੰ ਆਹ ਬਿਮਾਰੀ ਲੱਗ ਗਈ।
ਹਾਏ ਰੱਬਾ, ਉਹ ਮੇਰੀ ਇੰਨੀ ਕੁ ਛੱਡੀ ਦਾਰੂ ਤੂੰ ਪੀਂਦੀ ਸੀ?
ਹਾਏ ਜੀਜੂ, ਜਿੱਥੇ ਤੁਸੀਂ ਸਾਰੀ ਬੋਤਲ ਡੱਕ ਲੈਂਦੇ ਸੀ, ਉੱਥੇ ਤੁਹਾਡੇ ਕੋਲੋਂ ਦੋ ਘੁੱਟਾਂ ਨਹੀਂ ਲੰਘਾਈਆਂ ਜਾਂਦੀਆਂ ਸੀ।
ਗਲਤੀ ਤਾਂ ਤੇਰੀ ਆ ਪੁੱਤ, ਨਾ ਤੂੰ ਮੇਰੀ ਭੈਣ ਦਾ ਲਾਈ ਜਾਨਾ।
ਸਿੱਕਾ ਤਾਂ ਤੁਹਾਡਾ ਖੋਟਾ ਨਿਕਲਿਆ।
ਤੇ ਭੂਆ ਮੇਰੀ ਨੂੰ ਐਵੇਂ ਬਦਨਾਮ ਕਰੀ ਜਾਂਦੇ ਹੋ ਤੁਸੀਂ। ਦੀਦੀ, ਤੁਸੀਂ ਕਦੀ ਦੱਸਿਆ ਹੀ ਨਹੀਂ ਕਿ ਜੀਜਾ ਜੀ ਦਾਰੂ ਪੀਂਦੇ ਨੇ।
ਇਹ ਕੀ ਦੱਸਦੀ ਤੁਹਾਨੂੰ, ਜ਼ਿੰਦਗੀ ਤਾਂ ਇਹਨੇ ਮੇਰੀ ਮਾਂ ਦੀ ਬਰਬਾਦ ਕਰਤੀ।
ਮੇਰੀ ਦੀਦੀ ਨੂੰ ਕਿਉਂ ਕਹਿੰਨੀ ਆ? ਜੋ ਕਹਿਣਾ ਆਪਣੇ ਭਰਾ ਨੂੰ ਕਹਿ।
ਆ ਦੇਖ ਲਓ, ਮੈਂ ਤੁਹਾਨੂੰ ਕਿੰਨਾ ਕਹਿੰਦੀ ਸੀ ਵੀ ਦਾਰੂ ਛੱਡ ਦੋ, ਪਰ ਤੁਸੀਂ ਮੇਰੀ ਕਦੇ ਵੀ ਇੱਕ ਨਹੀਂ ਸੁਣੀ। ਆ ਨਤੀਜਾ ਮੂਹਰੇ ਆ ਗਿਆ ਨਾ।
ਉਹ ਮੈਂ ਕਿਹੜਾ ਇਹ ਸੋਚਿਆ ਸੀ ਵੀ ਆਹ ਰਫੜ ਪੈ ਜੂ। ਬੰਦੇ ਤਾਂ ਸਾਰੇ ਪੀਂਦੇ ਹੀ ਹੁੰਦੇ ਆ, ਪਰ ਆਹ ਆ ਇਹਨਾਂ ਤਾਂ ਜੱਗੋ ਤੇਰਵੀਂ ਕਰਤੀ। ਪੀਂਦਾ ਮੈਂ ਸੀ, ਇਹ ਨਹੀਂ ਛੱਡਦਾ, ਇਹ ਪੀਣ ਲੱਗੀ। ਦੱਸ ਮੈਨੂੰ ਸੁਪਨਾ ਆਉਂਦਾ ਸੀਗਾ? ਪਰ ਮੈਨੂੰ ਤਾਂ ਹੁਣ ਸਮਝ ਨਹੀਂ ਆਉਂਦੀ ਵੀ ਮੈਨੂੰ ਕਿਹੜੇ ਜਨਮਾਂ ਦੀ ਸਜ਼ਾ ਦੇਤੀ ਰੱਬ ਨੇ। ਉਹ ਤੁਸੀਂ ਤਾਂ ਆਪਦਾ ਆਪਦਾ ਬੋਲੀ ਜਾਂਦੇ, ਆਹ ਕਰਤਾ, ਉਹ ਕਰਤਾ। ਉਹ ਮੇਰਾ ਵੀ ਤਾਂ ਸੋਚੋ, ਉਹ ਮੈਂ ਜਾ ਕੇ ਬਾਹਰ ਕੀ ਮੂੰਹ ਦਿਖਾਊ, ਕਿਹਨੂੰ ਕਿਹਨੂੰ ਜਵਾਬ ਦਿੰਦਾ ਫਿਰੂ ਵੀ ਮੇਰੀ ਬੇਬੇ ਦਾਰੂ ਪੀਣ ਲੱਗੀ। ਮੈਂ ਤਾਂ ਹੁਣ ਇਹ ਨਹੀਂ ਸਮਝ ਆਉਂਦੀ ਮੈਂ ਕਰਾਂ ਤਾਂ ਕੀ ਕਰਾਂ।
ਹਲੇ ਵੀ ਸੋਚੀ ਜਾਨਾ, ਦਾਰੂ ਛੱਡ।
ਵੀਰੇ, ਜੇ ਤੂੰ ਮਾਂ ਨੂੰ ਬਚਾਉਣਾ ਚਾਹੁੰਨਾ, ਪਹਿਲਾਂ ਤੂੰ ਆਪਣੇ ਆਪ ਨੂੰ ਬਚਾ।
ਜੀਜਾ ਜੀ, ਤੁਸੀਂ ਕਦੀ ਮੇਰੀ ਦੀਦੀ ਬਾਰੇ ਤਾਂ ਸੋਚਿਆ ਨਹੀਂ, ਘੱਟੋ ਘੱਟ ਆਪਣੀ ਮਾਂ ਕਰਕੇ ਹੀ ਦਾਰੂ ਛੱਡ ਦਿਓ।
ਹੁਣ ਪਛਤਾਉਣ ਦਾ ਨਹੀਂ, ਵੇਲਾ ਸਾਂਭਣ ਦਾ ਟਾਈਮ ਆ। ਇਹ ਕੋਈ ਚੰਗੀ ਚੀਜ਼ ਨਹੀਂ ਦਾਰੂ। ਬਹੁਤ ਸਾਰੇ ਘਰ ਜਿਹੜੇ ਆ ਇਹਨੇ ਹੁਣ ਤੱਕ ਉਜਾੜੇ ਆ। ਤੇਰੇ ਕਰਕੇ ਤੇਰੀ ਮਾਂ ਨੂੰ ਬਿਮਾਰੀ ਲੱਗੀ ਆ, ਤੇ ਤੂੰ ਕੀ ਸਮਝਦਾ ਜੋ ਤੂੰ ਕਰਦਾ ਰਿਹਾ ਹੁਣ ਤੱਕ ਉਹ ਠੀਕ ਸੀ?
ਜੇ ਤੂੰ ਆਪਣੀ ਮਾਂ ਨੂੰ ਖੁਸ਼ ਤੇ ਤੰਦਰੁਸਤ ਦੇਖਣਾ ਚਾਹੁੰਦਾ ਨਾ, ਆ ਮੇਰੀ ਗੱਲ ਸੁਣ ਲੈ ਧਿਆਨ ਨਾਲ, ਜਾ ਕੇ ਭੁੰਡਾ ਵਾਲੇ ਬਾਬੇ ਤੇ ਨੇਮ ਚੱਕ ਕੇ ਆ ਵੀ ਅੱਜ ਤੋਂ ਬਾਅਦ ਦਾਰੂ ਪੀਣੀ ਤਾਂ ਇੱਕ ਪਾਸੇ ਰਹੇਗੀ, ਵੀ ਮੈਂ ਕਦੇ ਝਾਕੂੰਗਾ ਵੀ ਨਹੀਂ।
ਉਹ ਬਸ ਕਰ ਬੇਬੇ, ਬਸ ਕਰ ਹੁਣ। ਕਿਉਂ ਤੂੰ ਐਵੇਂ ਭਿਉਂ ਭਿਉਂ ਕੇ ਛਿੱਤਰ ਮਾਰਨ ਲੱਗੀ ਹੋਈ ਆ ਮੇਰੇ? ਮੇਰੀ ਤੌਬਾ, ਮੇਰੀ ਮਾਂ, ਮੇਰੇ ਪਿਓ ਦੀ ਤੌਬਾ, ਜੇ ਮੈਂ ਅੱਜ ਤੋਂ ਬਾਅਦ ਕਦੇ ਦਾਰੂ ਨੂੰ ਹੱਥ ਵੀ ਲਾ ਗਿਆ। ਪਹਿਲਾਂ ਨਾ ਜਾ ਕੇ ਹੁਣ ਬਾਬੇ ਦੇ ਮੈਂ ਨੇਮ ਹੀ ਚੱਕ ਕੇ ਆਉਣਾ, ਬਾਕੀ ਕੰਮ ਤਾਂ ਮੈਂ ਫੇਰ ਹੀ ਕਰੂ। ਹਾਏ ਓ ਰੱਬਾ, ਇਹੋ ਜਿਹਾ ਟਾਈਮ ਤਾਂ ਤੂੰ ਕਿਸੇ ਦੁਸ਼ਮਣ ਤੇ ਵੀ ਨਾ ਲੈ ਕੇ ਆਈ।
ਮਾਤਾ ਜੀ, ਰਿਪੋਰਟਸ ਦੇਖ ਕੇ ਤਾਂ ਲੱਗਦਾ ਵੀ ਉਹਦੀ ਹਾਲਤ ਜਿਹੜੀ ਆ ਬਹੁਤ ਕ੍ਰਿਟੀਕਲ ਆ।
ਡਾਕਟਰ ਸਾਹਿਬ, ਤਾਂ ਹੀ ਤਾਂ ਤੁਹਾਡੇ ਕੋਲ ਆਏ ਆ। ਮੇਰੇ ਪੁੱਤ ਦੀ ਨਿੱਤ ਦੀ ਪੀਣੀ ਨੇ ਸਾਡਾ ਘਰ ਖਰਾਬ ਕੀਤਾ ਪਿਆ। ਨਿੱਤ ਸ਼ਰਾਬ ਪੀ ਕੇ ਮੇਰੀ ਨੂੰਹ ਨੂੰ ਕੁੱਟਦਾ, ਜਦ ਕਿ ਸਾਰੀ ਜ਼ਿੰਦਗੀ ਮੈਂ ਵੀ ਇਦਾਂ ਹੀ ਕੱਢੀ ਆ। ਇਹਦੇ ਬਾਪੂ ਜੀ ਵੀ ਬਹੁਤ ਸ਼ਰਾਬ ਪੀਂਦੇ ਸੀ, ਕੁੱਟਮਾਰ ਕਰਦੇ ਸੀ, ਪਰ ਮੈਂ ਨਹੀਂ ਚਾਹੁੰਦੀ ਕਿ ਮੇਰੀ ਫੁੱਲਾਂ ਵਰਗੀ ਨੂੰਹ ਵੀ ਮਤਲਬ ਇਦਾਂ ਦੀ ਜ਼ਿੰਦਗੀ ਕੱਟੇ।
ਮੈਂ ਤੁਹਾਡਾ ਦਰਦ ਸਮਝਦਾ ਮਾਤਾ ਜੀ। ਜੇ ਤੁਸੀਂ ਇਸ ਨੂੰ ਸੁਧਾਰਨਾ ਚਾਹੁੰਦੇ ਆ ਨਾ, ਇਹ ਇੱਕ ਬੰਦੇ ਦਾ ਕੰਮ ਨਹੀਂ, ਪੂਰੇ ਪਰਿਵਾਰ ਨੂੰ ਇਸ ਦੇ ਲਈ ਹੰਭਲਾ ਮਾਰਨਾ ਪੈਣਾ।
ਜਿਵੇਂ ਤੁਸੀਂ ਕਹੋਗੇ, ਅਸੀਂ ਉਵੇਂ ਹੀ ਕਰਨ ਨੂੰ ਤਿਆਰ ਆ, ਬਸ ਮੇਰਾ ਘਰ ਬਚਣਾ ਚਾਹੀਦਾ।
ਬਸ ਠੀਕ ਆ ਫਿਰ, ਜਿੱਦਾਂ ਮੈਂ ਕਹੂੰਗਾ ਉਸੇ ਤਰੀਕੇ ਨਾਲ ਕਰਿਓ।
ਦਾਤਾ ਤੂੰ ਨਾ ਕਰੇ ਤੇ ਹੋਰ ਕਰੇ ਕਿਹੜਾ? ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ।
ਸੋ ਦੋਸਤੋ, ਇਹ ਸੀ ਸਾਡੇ ਸਾਥੀ ਕਲਾਕਾਰਾਂ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ। ਅਸੀਂ ਹਮੇਸ਼ਾ ਹੀ Mr mrs birdi ਦੇ ਸ਼ੋਅ ਵਿੱਚ ਕੋਈ ਨਾ ਕੋਈ ਸਮਾਜਿਕ ਕੁਰੀਤੀ ਨੂੰ ਲੈ ਕੇ ਆਉਂਦੇ ਹਾਂ ਤਾਂ ਕਿ ਉਸ ਵਿੱਚ ਕੋਈ ਨਾ ਕੋਈ ਸੁਧਾਰ ਹੋ ਸਕੇ। ਇਸ ਐਪੀਸੋਡ ਵਿੱਚ ਅਸੀਂ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜੇ ਪਰਿਵਾਰ ਦਾ ਇੱਕ ਮੈਂਬਰ ਇਸ ਦਲਦਲ ਵਿੱਚ ਫਸ ਜਾਂਦਾ ਤਾਂ ਉਹਨੂੰ ਕਿਸ ਤਰੀਕੇ ਨਾਲ ਅਸੀਂ ਕੱਢ ਸਕਦੇ ਹਾਂ।